ਕੰਟੈਂਟ ਦੇ ਨਾਂ ਦੇ ਉੱਤੇ ਕਲਚਰ ਦੇ ਵਿੱਚ ਕਲਚਰ ਨੂੰ ਕੁਝ ਹੋਰ ਹੀ ਪੇਸ਼ ਕੀਤਾ ਜਾ ਰਿਹਾ, ਲੱਚਰਤਾ, ਵਲਗੈਲਿਟੀ ਜਿਹਨੂੰ ਮੈਂ ਕਹਿੰਦਾ। ਤੁਸੀਂ ਆਪਣੇ ਫੋਨਾਂ ਦੇ ਵਿੱਚ ਕੋਠੇ ਖੋਲ ਰੱਖੇ ਨੇ, ਤੁਹਾਡਾ ਅਕਾਊਂਟ ਖੋਲੋ ਤੇ ਮਨੋਰੰਜਨ ਦਾ ਸਾਧਨ ਸ਼ੁਰੂ ਹੈ।
ਹਾਂ, ਕੋਠੇ ਤੇ ਜਾਓਗੇ ਨਹੀਂ ਤੇ ਹੱਥ ਦੇ ਵਿੱਚ ਤਾਂ ਕੋਠਾ ਲੈ ਕੇ ਬਹਿ ਗਏ ਹੋ ਤੁਸੀਂ।
ਤੁਹਾਡੀ ਹੱਥ 'ਚ ਹੀ ਬਹਿ ਗਏ ਹੋ, ਜੋ ਉੱਥੇ ਜਾ ਕੇ ਵੇਖਣਾ ਕੱਲੇ ਕੱਲੇ ਫੋਨ 'ਚ ਆ ਗਿਆ, ਤੁਹਾਡੇ ਅਕਾਊਂਟ 'ਚ ਹੀ ਹੈ। ਮਾਂ ਪੁੱਤ ਦੇ ਰਿਸ਼ਤਾ ਉਸ ਕੰਟੈਂਟ ਦੇ ਵਿੱਚ ਕਿੱਦਾਂ ਪੇਸ਼ ਕਰਦੇ ਨੇ, ਇਹ ਕਈ ਵਾਰੀ ਅਸੀਂ ਵੇਖਦੇ ਹਾਂ, ਪਤਾ ਹੀ ਨਹੀਂ ਲੱਗਦਾ ਵੀ ਇਹ ਮਾਂ ਪੁੱਤ ਨੇ ਕਿ ਕੌਣ ਨੇ।
ਨਹੀਂ, ਕਹਿੰਦੇ ਜੀ ਨੀਲਾ ਬਾਣਾ ਪਾ ਕੇ ਜਿਵੇਂ ਆਮ ਤੌਰ ਤੇ ਗੱਲ ਕੀਤੀ ਜੇ ਔਰਤ ਤੇ ਵਾਰ ਨਹੀਂ ਕੀਤਾ ਜਾਂਦਾ, ਨਿਹੱਥੇ ਤੇ ਵਾਰ ਨਹੀਂ ਕੀਤਾ ਜਾਂਦਾ, ਪਰ ਇਹ ਕਿਹੜਾ ਕਤਲ ਹੋ- ਕਰ ਦਿੱਤਾ ਗਿਆ ਇਹੋ ਜਿਹੇ ਸਵਾਲ।
ਨਹੀਂ, ਇਹਦੀ ਇਹ ਇਹਦਾ ਹਾਲੇ ਕੋਈ ਕੋਈ ਸਬੂਤ ਸਾਹਮਣੇ ਤੇ ਨਹੀਂ ਆਏ। ਏਟੀਜ਼ ਦੇ ਵਿੱਚ ਮੈਂ ਉਸ ਸਿੰਗਰ ਦਾ ਨਾਮ ਨਹੀਂ ਲੈਣਾ ਚਾਹੀਦਾ, ਲੈ- ਲੈਣਾ ਚਾਹੂੰਗਾ, ਬਹੁਤ ਫੇਮਸ ਸਿੰਗਰ ਰਿਹਾ।
ਜੀ
ਉਹ ਸਿੰਗਰ ਵੀ ਇੱਦਾਂ ਹੀ ਫਰੰਟ ਤੇ ਆਇਆ ਸੀ,
ਅੱਗੇ ਫਰੰਟ ਤੇ ਆਇਆ ਸੀ।
ਸਿੰਗਰ ਵੀ ਇੱਦਾਂ ਹੀ ਆਇਆ ਸੀ ਜਿਹਨੇ ਲੱਚਰ ਗਾਇਕ ਗੀਤ ਗਾਣੇ ਸ਼ੁਰੂ ਕੀਤੇ ਸੀ।
ਜੀ।
ਉਦੋਂ ਵੀ ਤੁਹਾਨੂੰ ਯਾਦ ਹੋਏਗਾ ਸਿੰਘਾਂ ਨੇ ਅੱਗੇ ਆ ਕੇ ਉਹਦਾ ਸੋਧਾ ਲਾਤਾ ਸੀ। ਹੁਣ ਉਹ ਗੱਲ ਇੱਕ ਅਲੱਗ ਹੈ, ਉਹਦਾ ਕਿਹਨੇ ਸੋਧਾ ਲਾਇਆ ਕਿਹਨੇ ਨਹੀਂ ਲਾਇਆ, ਪਰ ਰੌਲਾ ਇਹ ਪੈ ਗਿਆ ਸੀ ਵੀ ਖੜਕੂਆਂ ਨੇ ਲਾਤਾ।
ਜੀ। ਅੱਛਾ, ਕਈ ਵਾਰ ਮਨ ਦੇ ਵਿੱਚ ਗੁੱਸਾ ਆਉਂਦਾ ਕਿ ਜਦੋਂ ਬੱਚੇ ਇਦਾਂ ਦਾ ਕੰਟੈਂਟ ਅਚਾਨਕ ਹੀ ਆ ਜਾਂਦਾ ਜਾਂ ਦੇਖਦੇ ਨੇ, ਗੁੱਸਾ ਆਉਂਦਾ ਮਨ ਦੇ ਵਿੱਚ?
ਬੇਬਸਤੀ, ਗੁੱਸਾ ਨਹੀਂ, ਬੇਬਸ, ਕੀ ਕਹੀਏ। ਗੱਲ ਇਹ ਆ ਵੀ ਉਹ ਊਲ ਫਜ਼ੂਲ ਦਿਖਾ ਕੇ ਠੀਕ ਹੈ ਜੀ, ਅਗਲਾ ਬ- ਬ- ਬਸ ਦੇਖਦਾ ਮੇਰਾ ਇੰਨਾ ਮਿਲੀਅਨ ਆਇਆ, ਥੱਲੇ ਦੇਂਦਾ ਹੀ ਕੋਈ ਨਹੀਂ। ਕਮੈਂਟ ਕਿੰਨਾ ਵੱਜਦਾ, ਉਹ ਕਹਿੰਦਾ ਲੈ ਗਾਲ ਹੀ ਪੈਂਦੀ ਕੋਈ ਨਹੀਂ, ਕਹਿੰਦੇ ਬਦਨਾਮ ਹੁਆ ਤਾਂ ਕਿਆ ਹੁਆ, ਨਾਮ ਤਾਂ ਹੁਆ। ਸੋ ਇਹ ਵੀ ਭਾਈ ਆ ਜੁੜੇ ਹੱਥ, Punjab ਨੂੰ Punjab ਰਹਿਣ ਦਿਓ। Punjab ਦਾ ਜਿਹੜਾ ਰਿਚ ਕੰਟੈਂਟ ਹੈ, ਮੈਂ ਬੇਨਤੀ ਕਰਦਾ ਯਾਰ, ਰਿਚ ਕੰਟੈਂਟ ਕੀ ਦਿੱਕਤ ਕੀ ਹੈ ਰਿਚ ਕੰਟੈਂਟ ਦਿਖਾਉਣ ਦੀ, ਤੁਹਾਨੂੰ ਪਰੇਸ਼ਾਨੀ ਕੀ ਹੈ?
ਬਠਿੰਡਾ ਦੇ ਵਿੱਚ ਸੋਸ਼ਲ ਮੀਡੀਆ ਇਨਫਲੂਐਂਸਰ ਕਮਲ ਕੌਰ ਦੇ ਕਤਲ ਦੇ ਮਾਮਲੇ 'ਚ ਹੁਣ ਤੀਕਰ ਸਮਾਜਿਕ ਅਤੇ ਧਾਰਮਿਕ ਸੰਸਥਾਵਾਂ ਦੇ ਆਗੂ ਤਾਂ ਸਾਹਮਣੇ ਆਏ ਨੇ, ਪਰ ਅੱਜ ਸਾਡੇ ਨਾਲ ਮੌਜੂਦ ਹੈ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਖਾਲਸਾ ਜੀ। ਅ, ਖਾਲਸਾ ਜੀ, ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਤੁਸੀਂ ਇਸ ਕਤਲ ਨੂੰ ਕਿੱਦਾਂ ਦੇਖਦੇ ਹੋ? ਮਹਿਰੋਂ ਦੇ ਉੱਤੇ ਆਰੋਪ ਲੱਗੇ ਨੇ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਮੈਂ ਇੰਡੀਵਿਜੂਅਲ ਤੌਰ ਦੇ ਉੱਤੇ ਜੋ ਸੋਚਦਾ, ਮਹਿਰੋਂ ਦੇ ਉੱਤੇ ਆਰੋਪ ਲੱਗਣੇ, ਜੋ ਵੀ ਤੁਸੀਂ ਨਾਂ ਲਿਆ ਕਮਲ ਕੌਰ ਦਾ, ਅਸਲ 'ਚ ਤੇ ਉਹਦਾ ਨਾਮ ਹੀ ਹੈ ਨਹੀਂ, ਨਾਮ ਹੀ ਉਹਦਾ ਬਾਅਦ ਚੋਂ ਉਜਾਗਰ ਹੋਇਆ ਕਿ ਕੰਚਨ ਕੁਮਾਰੀ ਕਰਕੇ ਸ਼ਾਇਦ ਉਹਦਾ ਨਾਮ ਹੈ।
ਜੀ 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 ਜੀ
ਸੋ ਇਹ ਵੀ ਕਿਤੇ ਨਾ ਕਿਤੇ ਡੂੰਘੀ ਸਾਲ ਸਾਜ਼ਿਸ਼ਾਂ ਨੇ ਵੀ Punjab Punjab ਦਾ ਨਾਮ ਨਾਲ ਜੋੜ ਕੇ Punjab ਦੇ ਕਲਚਰ ਦੇ ਵਿੱਚ ਜਿਹੜੀ ਲੱਚਰਤਾ ਵੜ ਰਹੀ ਹੈ। ਮਸਲਾ ਇਹ ਨਹੀਂ ਗਾ ਜੀ ਵੀ ਮਹਿਰੋਂ ਦੇ ਉੱਤੇ ਇਲਜ਼ਾਮ ਕਿਉਂ ਉਹ ਇਲਜ਼ਾਮ ਲੱਗੇ, ਮਹਿਰੋਂ ਨੇ ਕਦਮ ਕਿਉਂ ਚੁੱਕਿਆ। ਸਵਾਲ ਇਹ ਆ ਵੀ ਲੋੜ ਕਿਉਂ ਪੈ ਗਈ ਇਸ ਸਮਾਂ 'ਚ ਇਹੋ ਜਿਹੇ ਕੰਮ ਕਰਨ।
ਜੀ ਬਿਲਕੁਲ।
ਸਵਾਲ ਇਹ ਆ ਵੀ ਉਹਨੂੰ ਲੋੜ ਕਿਉਂ ਪਈ। ਸੋ ਇਹ ਵੀ ਕਿਤੇ ਨਾ ਕਿਤੇ ਜਿਹੜੀ Punjab ਦੇ ਕਲਚਰ ਦੇ ਵਿੱਚ ਆਹ ਜਿਹੜੀਆਂ ਚੀਜ਼ਾਂ ਅਸੀਂ ਦੇਖ ਰਹੇ ਹਾਂ, ਮਤਲਬ ਕਿ ਅੱਗੇ ਕੀ ਹੁੰਦਾ ਸੀਗਾ ਵੀ ਇਹ ਜਿਹੜਾ ਟੀ ਵੀ ਸੀ ਜਾਂ ਕੋਈ ਵੀ, ਉਹਤੇ ਕਿਤੇ ਮਾੜੀ ਮੋਟੀ ਕੋਈ ਇਹੋ ਜਿਹੀ ਚੀਜ਼ ਆਉਣੀ ਨਾ ਤੇ ਸਾਰਿਆਂ ਨੇ ਇੱਧਰ ਉੱਧਰ ਸ਼ਰਮਿੰਦਗੀ ਮਹਿਸੂਸ ਕਰਨੀ।
ਜੀ ਬਿਲਕੁਲ।
ਹੁਣ ਤੇ ਜਿਸ ਸੁਭਾਅ ਨਾਲ ਲੱਚਰਤਾ ਪਰੋਸੀ ਜਾ ਰਹੀ ਹੈ ਕੰਟੈਂਟ ਦੇ ਨਾਂ ਦੇ ਉੱਤੇ, ਮੈਂ ਫਿਰ ਸ਼ਬਦ ਯੂਜ਼ ਕਰਦਾ, ਕੰਟੈਂਟ ਦੇ ਨਾਂ ਦੇ ਉੱਤੇ ਕਲਚਰ ਦੇ ਵਿੱਚ ਕਲਚਰ ਨੂੰ ਕੁਝ ਹੋਰ ਹੀ ਪੇਸ਼ ਕੀਤਾ ਜਾ ਰਿਹਾ, ਲੱਚਰਤਾ, ਵਰਗੈਲਿਟੀ ਜਿਹਨੂੰ ਮੈਂ ਕਹਿੰਦਾ।
ਜੀ
ਸੋ ਮੈਂ ਸਮਝਦਾ ਵੀ ਕਿਤੇ ਨਾ ਕਿਤੇ ਨਾ ਜੀ ਇਹ Punjab ਦੇ ਕਲਚਰ ਦੇ ਲਈ ਅਤੇ Punjab ਦੇ ਫਿਊਚਰ ਦੇ ਲਈ ਬਹੁਤ ਫਿਕਰਮੰਦੀ ਵਾਲੀ ਗੱਲ ਹੈ ਕਿ ਜਿਹੜਾ Punjab ਦਾ ਇਨਫਲੂਐਂਸਰ ਆ, ਕੋਈ ਵੀ ਹੋਵੇ, ਚਾਹੇ ਉਹ ਏ ਬੀ ਸੀ ਡੀ ਕੋਈ ਵੀ ਆ, ਮੈਂ ਕਮਲ ਕੌਰ ਜਾਂ ਕਿਸੇ ਇੱਕ ਦੀ ਗੱਲ ਨਹੀਂ ਕਰਦਾ।
ਜੀ ਜੀ।
ਉਹ ਪਿੱਛੇ ਜੇ ਇੱਕ ਹੋਰ ਲੂਥਰਾ ਵੀ ਸੀਗੀ ਜਾਂ ਹੋਰ ਵੀ ਦੀਪਿਕਾ ਲੂਥਰਾ, ਉਹ ਵੀ ਮੁੜ ਕੇ ਮਾਫੀ ਮੰਗਦੀ, ਉਹਨੇ ਬੰਦ ਬੁੰਦ ਕਰਤਾ, ਸਰਕਾਰ ਨੇ ਸਿਕਿਉਰਿਟੀ ਵੀ ਦੇ ਦਿੱਤੀ।
ਹਾਂ, ਦੀਪਿਕਾ ਲੂਥਰਾ। ਜੀ।
ਆ ਕੀ ਚੱਲ ਰਿਹਾ ਜੀ? ਉਹਨੂੰ ਸਿਕਿਉਰਿਟੀ ਦੇ ਦੇ, ਉਹਨੂੰ ਸਿਕਿਉਰਿਟੀ ਦੇ ਦੇ, what is going on? Punjab the culture ਹੈ, Punjab ਦਾ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਆਪਾਂ ਕੀ ਪਰੋਸ ਰਹੇ ਹਾਂ, ਕੀ ਪੇਸ਼ ਕਰ ਰਹੇ? ਚੰਗੇ ਚੰਗੇ ਘਰ ਦੀਆਂ ਲੇਡੀਜ਼, ਅੱਜ ਮੈਂ ਦੇਖਦਾ ਜੀ ਕਈ ਵਾਰੀ ਨਾਲ ਉਹਦੇ ਸਹੁਰੇ, ਨਾਲ ਘਰ ਵਾਲੇ, ਇਹ ਕਿੱਧਰ ਨੂੰ ਤੁਰ ਪਈ ਦੁਨੀਆ?
ਮਾਂ ਪੁੱਤ।
ਮਾਂ ਪੁੱਤ ਦੇ ਰਿਸ਼ਤਾ ਉਸ ਕੰਟੈਂਟ ਦੇ ਵਿੱਚ ਕਿੱਦਾਂ ਪੇਸ਼ ਕਰਦੇ ਨੇ, ਇਹ ਕਈ ਵਾਰੀ ਅਸੀਂ ਵੇਖਦੇ ਹਾਂ, ਪਤਾ ਹੀ ਨਹੀਂ ਲੱਗਦਾ ਵੀ ਇਹ ਮਾਂ ਪੁੱਤ ਨੇ ਕਿ ਕੌਣ ਨੇ।
ਜੀ ਜੀ।
ਸੋ ਇਹ ਵੀ ਇਹ ਕਿਤੇ ਘਰਾਂ ਦੇ ਵਿੱਚ ਸੁਨੇਹੇ ਚੱਲਦੇ ਸੀ, ਮਾਵਾਂ ਪੁੱਤਾਂ ਨੂੰ ਗੁਰਬਾਣੀ ਸਿਖਾਉਂਦੀਆਂ ਸੀ, ਮਾਵਾਂ ਧੀਆਂ ਨੂੰ ਗੁਰਬਾਣੀ ਸਿਖਾਉਂਦੀਆਂ ਸੀ, ਚੰਗੇ ਕਲਚਰ ਦਿੰਦੀਆਂ ਸੀ, ਚੰਗੇ ਸੰਸਕਾਰ ਦਿੰਦੀਆਂ ਸੀ ਵੀ ਧੀ ਨੇ ਅਗਲੇ ਘਰ ਜਾਣਾ। ਸੋ ਇਹ ਵੀ ਜਿਹੜਾ ਇਹ ਹੁਣ ਪਰੋਸਿਆ ਜਾ ਰਿਹਾ, ਇਹ ਮੈਨੂੰ ਲੱਗਦਾ ਵੀ ਇਹ ਘੋਰ ਕਲਯੁੱਗ ਹੈ, ਜਿਹਨੂੰ ਅਸੀਂ ਕਹਿ ਦਈਏ ਵੀ ਇਹ ਸ਼ਬਦ ਨਹੀਂ ਹੈਗੇ ਜੋ ਦਿਲ ਦੇ ਦਰਦ ਅਸੀਂ ਬਿਆਨ ਕਰ ਸਕਦੇ। ਫਿਕਰਮੰਦੀ ਵਾਲੀ ਗੱਲ ਹੈ ਬਈ ਆਉਣ ਵਾਲਾ ਜਿਹੜਾ ਸਮਾਂ ਉਹ ਕਿੰਨਾ ਭਿਆਨਕ ਹੋਵੇਗਾ, ਤੁਸੀਂ ਇੱਥੋਂ ਵੇਖ ਸਕਦੇ ਹੋ, ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਵੀ ਆਉਣ ਵਾਲਾ ਸਮਾਂ ਕਿੰਨਾ ਭਿਆਨਕ ਹੋਵੇਗਾ।
ਅੱਛਾ ਗੁਰਪ੍ਰੀਤ ਜੀ, ਇੱਕ ਸਵਾਲ ਹੋਰ ਹੈ ਕਿ ਹੁਣ ਨਾ ਇਸ ਟਾਈਮ ਕੀ ਹੋ ਰਿਹਾ, ਇੱਕ ਤਾਂ ਨਿਹੰਗ ਸਿੰਘਾਂ ਦਾ ਖਿਲਾਫਤ ਸ਼ੁਰੂ ਹੋ ਚੁੱਕੀ ਹੈ, ਮਹਿਰੋਂ ਦੀ ਖਿਲਾਫਤ ਸ਼ੁਰੂ ਹੋ ਚੁੱਕੀ ਹੈ, ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਮਹਿਰੋਂ ਦੀ ਖਿਲਾਫਤ ਕਿਸ ਗੱਲ ਦੀ ਜੀ, ਨਿਹੰਗ ਸਿੰਘਾਂ ਦੀ ਮੁਖਾਲਫਤ ਕਿਸ ਗੱਲ ਦੀ? ਜੇ ਅਗਲੇ ਆਪਣੇ ਕਲਚਰ ਨੂੰ ਬਚਾਉਣ ਦੇ ਲਈ ਅੱਗੇ ਆਏ ਨੇ ਤੇ ਫਿਰ ਚੰਗੀ ਗੱਲ ਹੈ ਨਾ।
ਜੀ।
ਹੁਣ ਕਿਸੇ ਨੇ ਤਾਂ ਪਹਿਲ ਕਦਮੀ ਕਰਨੀ ਹੈ ਨਾ।
ਨਹੀਂ, ਕਹਿੰਦੇ ਜੀ ਨੀਲਾ ਬਾਣਾ ਪਾ ਕੇ ਜਿਵੇਂ ਆਮ ਤੌਰ ਤੇ ਗੱਲ ਕੀਤੀ ਜੇ ਔਰਤ ਤੇ ਵਾਰ ਨਹੀਂ ਕੀਤਾ ਜਾਂਦਾ, ਨਿਹੱਥੇ ਤੇ ਵਾਰ ਨਹੀਂ ਕੀਤਾ ਜਾਂਦਾ, ਪਰ ਇਹ ਕਿਹੜਾ ਕਤਲ ਕਰ ਦਿੱਤਾ ਗਿਆ, ਇਹੋ ਜਿਹੇ ਸਵਾਲ।
ਨਹੀਂ, ਇਹਦੀ ਇਹ ਇਹਦਾ ਹਾਲੇ ਕੋਈ ਕੋਈ ਸਬੂਤ ਸਾਹਮਣੇ ਤੇ ਨਹੀਂ ਆਏ ਵੀ ਉਹਨਾਂ ਨੇ ਕੀਤਾ ਕਿ ਕੀ, ਇਹਦਾ ਕੀ ਪਤਾ ਇਹ ਸਾਜ਼ਿਸ਼ ਤਹਿਤ ਕੀ ਕੁਛ ਕੀਤਾ ਜਾ ਰਿਹਾ। ਹਾਲੇ ਤੱਕ ਤਾਂ ਇਲਜ਼ਾਮ ਹੀ ਲੱਗੇ ਨੇ, ਸਾਹਮਣੇ ਤਾਂ ਕੁਛ ਆਇਆ ਨਹੀਂ। ਦੇਖੋ, ਕਨਵਿਕਸ਼ਨ ਹਾਲੇ ਨਹੀਂ ਹੋਈ, ਹਾਲੇ ਕਿਸੇ ਤਰੀਕੇ ਦੀ ਵੀ ਕਨਵਿਕਸ਼ਨ ਨਹੀਂ ਹੈ, ਕਿਸੇ ਤਰੀਕੇ ਦਾ ਵੀ ਕੋਈ ਵੀ ਅਜਿਹਾ ਪਹਿਲੂ ਸਾਹਮਣੇ ਨਹੀਂ ਆਇਆ, ਕੋਈ ਆਈ ਵਿਟਨੈਸ ਸਾਹਮਣੇ ਨਹੀਂ ਆਇਆ।
ਜੀ ਜੀ ਜੀ।
ਹੁਣ ਕੀ ਚੱਲ ਰਿਹਾ? ਸਾਜ਼ਿਸ਼ ਤਹਿਤ ਹੋ ਸਕਦਾ ਬਾਣੇ ਨੂੰ ਬਦਨਾਮ ਕਰਨ ਦੀ ਗੱਲਾਂ ਚੱਲਦੀਆਂ ਹੋਵੇ।
ਜੀ
ਜਿਹੜੀ ਆਡੀਓ ਸਾਹਮਣੇ ਆਈ ਮਹਿਰੋਂ ਵਾਲੇ ਦੀ, ਕੀ ਪਤਾ ਮਹਿਰੋਂ ਹੈਗਾ ਵੀ ਹੈ ਕਿ ਨਹੀਂ ਹੈਗਾ।
ਜੀ ਬਿਲਕੁਲ।
ਏ ਆਈ ਆ ਅੱਜ ਕੱਲ੍ਹ ਤਾਂ ਸਭ ਕੁਝ ਹੀ ਚੱਲਦਾ ਜੀ। ਸੋ ਇਹ ਵੀ it's let's say ਤਾਂ ਕੋਰਟ ਦਾ ਪ੍ਰੋਸੀਜਰ ਆ ਵੀ ਕਿੰਨੇ ਕੀ ਕੀਤਾ ਕੀ ਨਹੀਂ। ਪਰ ਮੈਂ ਫੇਰ ਕਹਿੰਦਾ ਵੀ ਦੇਖੋ, ਨੀਲਾ ਬਾਣਾ ਬਹੁਤ ਸਤਿਕਾਰਯੋਗ ਆ,
ਜੀ।
ਨਾ ਅਸੀਂ ਉਹਦੇ ਖਿਲਾਫ ਕੁਝ ਸੁਣ ਸਕਦੇ ਹਾਂ, ਨਾ ਕੁਝ ਬੋਲ ਸਕਦੇ ਹਾਂ, ਪਰ Punjab ਦੇ ਕਲਚਰ ਨੂੰ ਬਚਾਉਣ ਦੇ ਲਈ ਜੇ ਕੋਈ ਅੱਗੇ ਆਇਆ ਤੇ ਮੈਂ ਸਿਰ ਝੁਕਾ ਕੇ ਸਲਾਮ ਕਰਦਾ ਵੀ ਠੀਕ ਆ ਯਾਰ, ਕਿਸੇ ਨੇ ਮਰਦਾਂ ਲਈ ਗੱਲ ਤਾਂ ਕੀਤੀ, ਕੋਈ ਤਾਂ ਅੱਗੇ ਆਇਆ ਜਿਹਨੇ ਗੱਲ ਤਾਂ ਕੀਤੀ ਇਸ ਚੀਜ਼ ਨੂੰ ਰੋਕਣ ਦੇ ਲਈ। ਨਹੀਂ ਤੇ ਜੋ ਕੁਝ ਪਰੋਸਾ ਜਾ ਰਿਹਾ, ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਗਾਂਹ ਅਸੀਂ ਆਪਣੇ ਬੱਚਿਆਂ ਨੂੰ ਕੀ ਸਿਖਾਉਣਾ। ਕਿੰਨਾ ਕੁ ਰੋਕ ਲਓਗੇ ਤੁਸੀਂ?
ਜੀ ਬਿਲਕੁਲ।
ਤੁਸੀਂ ਆਪਣੇ ਬੱਚਿਆਂ ਨੂੰ ਕਿਹੜੀ ਕਿਹੜੀ ਚੀਜ਼ ਦੇਖਣ ਤੋਂ ਰੋਕ ਲਓਗੇ?
ਜੀ, ਪਰ ਇਹ ਫਿਰ
YouTube ਕਿਉਂ ਕੀ ਕਹੋਗੇ? YouTube ਬੰਦ ਕਰ ਦੇ, Facebook ਬੰਦ ਕਰ ਦੇ, Snapchat ਬੰਦ ਕਰ ਦੇ, Insta ਬੰਦ ਕਰ ਦੇ, ਕੀ ਕੁਝ ਬੰਦ ਕਰਾ ਲਓ।
ਪਰ
ਜਦੋਂ ਖੋਲੋ ਉਹੀ ਚੀਜ਼, ਜਿਹੜੀ ਚੀਜ਼ ਖੋਲੋ ਉਹੀ ਚੀਜ਼, ਕਿੰਨਾ ਕੁ ਰੋਕ ਲਓਗੇ ਬੱਚਿਆਂ ਨੂੰ? ਦੇਖੋ, ਫਰੀਡਮ ਆਫ ਸਪੀਚ ਦੇ ਤਹਿਤ ਆਪਾਂ ਜੋ ਮਰਜ਼ੀ ਬੋਲ ਲਈਏ,
ਜੀ
ਆਪਾਂ ਜੋ ਮਰਜ਼ੀ ਕਰੀ ਚੱਲੀਏ।
ਨਹੀਂ, ਪਰ ਇਸ ਨੂੰ ਰੋਕਣ ਦਾ ਫਿਰ ਕੀ ਤਰੀਕਾ ਹੈ? ਤੁਸੀਂ ਕੀ ਸਮਝਦੇ ਹੋ, ਸਰਕਾਰਾਂ ਕਿੱਥੇ ਤੱਕ ਜ਼ਿੰਮੇਵਾਰ ਹੈ? ਜੇ ਹੁਣ ਗੱਲ ਕਰੀਏ, ਅੰਮ੍ਰਿਤਪਾਲ ਮਹਿਰੋਂ ਦਾ ਅਕਾਊਂਟ ਤਾਂ ਬੈਨ ਕਰ ਦਿੱਤਾ ਗਿਆ, ਲੇਕਿਨ ਦੀਪਿਕਾ ਲੂਥਰਾ ਨੇ ਆਪੇ ਆਪਣਾ ਡੀਐਕਟੀਵੇਟ ਕਰ ਦਿੱਤਾ, ਬਾਕੀ ਤਾਂ ਹਾਲੇ ਚੱਲਦਾ ਹੀ ਪਿਆ ਨਾ ਉਹੀ।
ਉਹ ਨਹੀਂ, ਵਧੀਆ ਗੱਲ ਹੈ ਜਿੰਨੇ ਬੰਦ ਕਰ ਜਾਣ ਜੀ। ਗੱਲ ਇਹ ਆ ਵੀ ਇੱਕ ਇੱਕ ਕਰਕੇ ਸ਼ੁਰੂ ਤਾਂ ਹੋਣ, ਵੀ ਚੰਗਾ ਕੰਟੈਂਟ ਕੋਈ ਲੈ ਕੇ ਆਵੋ, ਠੀਕ ਹੈ ਨਾ। ਹੁਣ ਅਸੀਂ ਆ ਜੀ, ਠੀਕ ਹੈ ਜੀ, ਅਸੀਂ ਉਹ ਉਹ ਭਾਈ ਮਸਕੀਨ ਜੀ ਹੁਣਾਂ ਦੇ ਕੰਟੈਂਟ ਨੂੰ ਸੁਣਦੇ ਹਾਂ, ਠੀਕ ਹੈ, ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੈਨਲਸ ਨੂੰ ਫੋਲੋ ਕੀਤਾ।
ਜੀ।
ਪਰ ਜਿਹੜੇ ਆਮ ਨਵੇਂ ਬੱਚੇ ਨੇ, ਜਿਹੜੀ ਜਿਹੜੇ ਟੀਨੇਜਰਸ ਨੇ ਜਾਂ ਜਿਹੜੇ ਦਸ ਸਾਲ ਦੇ ਬੱਚੇ ਤੋਂ ਸ਼ੁਰੂ ਨੇ, ਜਿਹਨੂੰ ਘਰਾਂ ਨੂੰ ਮਾਵਾਂ ਫੋਨ ਦੇ ਦਿੰਦੀਆਂ ਵੀ ਅਸੀਂ ਕੰਮ ਕਰਨਾ, ਤੂੰ ਫੋਨ ਤੇ ਲੱਗਾ ਰਹਿ, ਮੈਨੂੰ ਤੰਗ ਨਾ ਕਰ, ਉਹ ਬੱਚਾ ਕੀ ਵੇਖ ਰਿਹਾ? ਉਹ ਬੱਚਾ ਕੀ ਵੇਖ ਰਿਹਾ? ਉਸ ਬੱਚੇ ਦੀ ਮਾਨਸਿਕਤਾ ਉਸ ਲੈਵਲ ਤੇ ਸਾਨੂੰ ਨਹੀਂ ਪਤਾ ਉਹ ਕੀ ਦੇਖ ਰਿਹਾ, ਬੰਦ ਕਮਰੇ 'ਚ ਕੀ ਦੇਖ ਰਿਹਾ।
ਅੱਛਾ, ਕਈ ਵਾਰ ਮਨ ਦੇ ਵਿੱਚ ਗੁੱਸਾ ਆਉਂਦਾ ਕਿ ਜਦੋਂ ਬੱਚੇ ਇਦਾਂ ਦਾ ਕੰਟੈਂਟ ਅਚਾਨਕ ਹੀ ਆ ਜਾਂਦਾ ਜਾਂ ਦੇਖਦੇ ਨੇ, ਗੁੱਸਾ ਆਉਂਦਾ ਮਨ ਦੇ ਵਿੱਚ?
ਬੇਬਸਤੀ, ਗੁੱਸਾ ਨਹੀਂ, ਬੇਬਸ, ਕੀ ਕਹੀਏ।
ਤੁਸੀਂ ਤਾਂ ਨੁਮਾਇੰਦੇ ਹੋ ਸਰਕਾਰ ਦੇ, ਫਿਰ ਜੇ ਤੁਸੀਂ ਬੇਵਸ ਹੋ ਤੇ ਆਮ ਲੋਕ ਕੀ ਕਰੋਗੇ?
ਮੈਂ ਕਹੀ ਦੇ ਨਾ ਜੀ, ਹਰ ਕੋਈ ਬੇਬਸ ਹੈ ਵੀ ਕੰਟੈਂਟ ਤੋਂ ਹਰ ਕੋਈ ਬੇਬਸ ਹੈ, ਕੀ ਕਰੀਏ? ਬੱਚਿਆਂ ਦੇ ਹੱਥੋਂ ਬੱਚਿਆਂ ਦੇ ਬੱਚਿਆਂ ਦੇ ਹੱਥੋਂ ਫੋਨ ਖੋਹਨੇ ਆ ਤੇ ਫਿਰ ਬੱਚੇ ਦੇ ਮਨ 'ਚ ਇਹ ਆਉਂਦਾ ਕਿ ਕੀ ਚੱਲ ਰਿਹਾ ਜੀ, ਹਨਾ, ਵੀ ਮੈਨੂੰ ਕਿਉਂ ਖੋਹ ਲਿਆ ਫੋਨ, ਕੀ ਹੈਗਾ ਅਜਿਹਾ?
ਤੁਸੀਂ ਸੱਤਾ 'ਚ ਰਹਿ ਸੱਤਾ 'ਚ ਰਹੇ ਹੋ।
ਔਰ ਹੋਰ ਉਹ ਐਕਸਾਈਟਮੈਂਟ ਜਾਪਦੀ ਆ ਬੱਚੇ ਦੀ। ਫਿਰ ਬੱਚੇ ਦਾ ਜਿਹੜਾ ਸਬਕੌਂਸ਼ੀਅਸ ਮਾਈਂਡ ਆ ਉਹ ਐਕਟਿਵ ਹੋ ਜਾਂਦਾ ਵੀ ਮੈਂ ਉਹ ਚੀਜ਼ ਦੁਬਾਰਾ ਵੇਖਣੀ ਹੈ,
ਬਿਲਕੁਲ, ਜਦੋਂ ਤੁਸੀਂ ਕਿਸੇ ਚੀਜ਼ ਨੂੰ ਰੋਕੋਗੇ ਬੱਚੇ ਨੂੰ, ਬੱਚੇ ਦੇ ਮਨ ਦੇ ਵਿੱਚ ਕਿਉਰਿਓਸਿਟੀ ਪੈਦਾ ਹੋ ਜਾਂਦੀ ਕਿ ਮੈਂ ਇਹਨੂੰ ਦੇਖਾਂ ਸੀ ਕੀ ਚੀਜ਼ ਸੀ।
ਬਈ ਕਿਹੜੀ ਚੀਜ਼ ਰੋਕੀ ਮੇਰੇ ਤੋਂ। ਸੋ ਇਹ ਵੀ ਥੋੜ੍ਹਾ ਜਿਹਾ ਨਾ ਇਸ ਚੀਜ਼ ਨੂੰ ਲੈ ਕੇ ਸਰਕਾਰਾਂ ਨੂੰ ਅੱਗੇ ਆਉਣਾ ਚਾਹੀਦਾ। ਜਿਹੜਾ ਮੈਂ ਵਿਸ਼ੇਸ਼ ਤੌਰ 'ਤੇ ਬੇਨਤੀ ਕਰਦਾ, ਵੂਮਨ ਕਮਿਸ਼ਨਸ ਨੂੰ ਅੱਗੇ ਆਉਣਾ ਚਾਹੀਦਾ ਵੀ ਅਸੀਂ ਆਉਣ ਵਾਲਾ ਜਿਹੜਾ ਆਪਣਾ ਸਮਾਂ ਆ, ਅਸੀਂ ਧੀਆਂ ਨੂੰ ਕੀ ਸਿਖਾ ਰਹੇ ਹਾਂ? ਚੰਗੀਆਂ ਮਾਵਾਂ ਧੀਆਂ ਆਪਸ 'ਚ ਕਿਹੋ ਜਿਹੀਆਂ ਵਗੈਲਟੀ ਵਾਲੀਆਂ ਕਿਸੇ ਵੇਲੇ ਰੀਲਸ ਪਾਉਣਗੀਆਂ। ਹਾਂ, ਮਤਲਬ ਕਿ ਠੀਕ ਆ ਯਾਰ, ਜੇ ਆਪਾਂ ਹਰ ਕੋਈ ਇਹ ਕਹਿੰਦਾ ਆ, ਕੋਈ ਇਹ ਕਹਿੰਦਾ ਆ ਜੀ ਵੀ ਲੈ ਜੀ ਅਸੀਂ ਪਹਿਰਾਵਾ ਜਿੱਦਾਂ ਮਰਜ਼ੀ ਰੱਖੀਏ, ਕਿਸੇ ਨੂੰ ਕੀ ਲੈਣਾ ਦੇਣਾ।
ਜੀ
ਪਰ ਇਹ ਥੋੜ੍ਹੀ ਆ ਵੀ ਤੁਸੀਂ ਪਹਿਰਾਵੇ ਦੇ ਨਾਂ ਦੇ ਉੱਤੇ ਲੱਚਰਤਾ ਪਾਈ ਚੱਲੋ, ਫੈਲਾਓ। ਕੋਈ ਬੰਦਾ ਕਹਿੰਦਾ ਯਾਰ ਮੇਰੀ ਜ਼ਿੰਦਗੀ ਆ, ਮੈਂ ਜੋ ਮਰਜ਼ੀ ਬੋਲਾਂ, ਮੈਨੂੰ ਫਰੀਡਮ ਆਫ ਸਪੀਚ ਹੈ, ਇਹਦਾ ਮਤਲਬ ਇਹ ਥੋੜ੍ਹੀ ਹੈ ਅਸੀਂ ਉਹ 'ਤੇ ਵਲਗੈਲਿਟੀ ਬੋਲੀ ਚੱਲੀਏ। Punjabi ਦੇ ਵਿੱਚ ਜਿਹੜੇ ਬੰਦੇ ਗਾਲ Punjabi ਆਮ ਬੰਦਾ ਨਹੀਂ ਕੱਢਦਾ, Punjabi ਤਾਂ ਬੜੀ ਦੂਰ ਦੀ ਗੱਲ ਹੈ, ਉਹ ਗਾਲਾਂ ਕਿਸੇ ਵੇਲੇ ਕੁੜੀਆਂ ਤੋਂ ਸੁਣੀਦਾ ਜੀ ਰੀਲਾਂ ਦੇ ਵਿੱਚ ਵੀ ਕਿੱਦਾਂ ਦੀਆਂ ਬਕਵਾਸ ਕਰਦੀਆਂ।
ਜੀ
ਕਿੰਨੂੰ ਕਿੰਨੂੰ ਰੋਕ ਲੋਗੇ, ਕਿੰਨੂੰ ਕਿੰਨੂੰ ਫੜ ਲੋਗੇ?
ਅੱਛਾ, ਇੱਕ ਨਾ ਇਹ ਜਿਹੜਾ ਕੰਟੈਂਟ ਹੈ ਨਾ ਜੋ ਸਾਹਮਣੇ ਆ ਰਿਹਾ ਨਾ, ਅੱਜ ਤੋਂ ਜੇ ਆਪਾਂ ਕੁਝ ਸਾਲ ਪਹਿਲਾਂ ਗੱਲ ਕਰੀਏ, Punjab ਦੇ ਵਿੱਚ ਵਿਦੇਸ਼ ਦੇ ਉੱਤੋਂ ਆਇਆ, ਖਾਸ ਕਰਕੇ ਕੈਨੇਡਾ 'ਚ। ਕੈਨੇਡਾ 'ਚ ਇੱਕ ਜਿਵੇਂ ਕਾਰ ਦੀ ਐਡ ਕਰ ਰਹੇ ਸੀ, ਉਹਦੇ 'ਚ ਕੀ ਚਾਹੀਦਾ ਤੋਂ ਸ਼ੁਰੂ ਹੋਇਆ ਤੇ ਅੱਜ ਕੀ ਚਾਹੀਦਾ ਮਤਲਬ ਹੀ ਕੁਝ ਹੋਰ ਨਿਕਲ ਗਿਆ।
ਬਸ ਉਹ ਗੱਲ ਇਹ ਹੈ ਨਾ, ਉਹ ਕਹਿੰਦੇ ਜੀ ਵੀ ਹਰ ਗੱਲ ਦੇ ਮਤਲਬ ਕੱਢਣੇ। ਜਿੱਦਾਂ ਦੀ ਤੁਹਾਡੀ ਮਾਨਸਿਕਤਾ ਨਾ ਜੀ, ਉੱਦਾਂ ਦੀ ਤੁਹਾਡੀ ਗੱਲ ਦਾ ਮਤਲਬ ਨਿਕਲਣਾ।
ਜੀ ਜੀ।
ਜਿੱਦਾਂ ਦੀ ਤੁਹਾਡੀ ਮਾਨਸਿਕਤਾ। ਜੇ ਮੈਂ ਗਲਤ ਨਾ ਨਾ ਹੋਵਾਂ, ਹੋ ਸਕਦਾ ਮੇਰੀ ਇਸ ਗੱਲ ਨੂੰ ਕੋਈ ਰਿਲੇਟ ਕਰੇ ਨਾ ਕਰੇ। ਏਟੀਜ਼ ਦੇ ਵਿੱਚ ਮੈਂ ਉਸ ਸਿੰਗਰ ਦਾ ਨਾਮ ਨਹੀਂ ਲੈਣਾ ਚਾਹੀਦਾ, ਲੈ- ਲੈਣਾ ਚਾਹੂੰਗਾ, ਬਹੁਤ ਫੇਮਸ ਸਿੰਗਰ ਰਿਹਾ।
ਜੀ
ਉਹ ਸਿੰਗਰ ਵੀ ਇੱਦਾਂ ਹੀ ਫਰੰਟ 'ਤੇ ਆਇਆ ਸੀ,
ਅੱਗੇ ਫਰੰਟ ਤੇ ਆਇਆ ਸੀ।
ਸਿੰਗਰ ਵੀ ਇੱਦਾਂ ਹੀ ਆਇਆ ਸੀ ਜਿਹਨੇ ਲੱਚਰ ਗਾਇਕ ਗੀਤ ਗਾਣੇ ਸ਼ੁਰੂ ਕੀਤੇ ਸੀ।
ਜੀ।
ਉਦੋਂ ਵੀ ਤੁਹਾਨੂੰ ਯਾਦ ਹੋਏਗਾ, ਸਿੰਘਾਂ ਨੇ ਅੱਗੇ ਆ ਕੇ ਉਹਦਾ ਸੋਧਾ ਲਾਤਾ ਸੀ। ਹੁਣ ਉਹ ਗੱਲ ਇੱਕ ਅਲੱਗ ਹੈ, ਉਹਦਾ ਕਿਹਨੇ ਸੋਧਾ ਲਾਇਆ ਕਿਹਨੇ ਨਹੀਂ ਲਾਇਆ, ਪਰ ਰੌਲਾ ਇਹ ਪੈ ਗਿਆ ਸੀ ਵੀ ਖੜਕੂਆਂ ਨੇ ਲਾਤਾ, ਜੇ ਤੁਹਾਨੂੰ ਯਾਦ ਹੋਵੇ ਤਾਂ।
ਜੀ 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 ਬਿਲਕੁਲ ਜੀ ਬਿਲਕੁਲ, ਤੁਸੀਂ ਪਤਾ ਲੱਗ ਗਿਆ ਕਿ ਨਾਮ ਚਲੋ ਆਪਾਂ ਨਹੀਂ ਲੈ।
ਜੋੜੀ ਸੀ, ਜੋੜੀ ਸੀ ਉਹ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਵੀ ਫਿਰ ਉਹ ਗੱਲਾਂ ਹੋਰ ਪਾਸੇ ਨੂੰ ਤੁਰ ਪੈਂਦੀਆਂ।
ਹਾਂ ਜੀ ਜੀ।
ਸੋ ਇਹ ਵੀ ਉਹੀ ਪਹਿਲੂ ਦੁਬਾਰਾ ਆ ਗਿਆ। ਅਸਲ ਦੇ ਵਿੱਚ ਜਿਹੜਾ ਪ੍ਰਚਲਨ ਸ਼ੁਰੂ ਹੋਇਆ ਨਾ ਜੀ, ਉਹ ਹੋਇਆ ਕੋਵਿਡ ਤੋਂ ਸ਼ੁਰੂ। ਲੋਕ ਵਿਹਲੇ ਸੀ, ਘਰੇ ਕੁਛ ਕਰਨ ਨੂੰ ਹੈ ਨਹੀਂ ਸੀ, ਵਿਹਲੇ ਸੀ, ਲੋਕਾਂ ਨੇ ਰੀਲਾਂ ਬਣਾਉਣੀਆਂ ਸ਼ੁਰੂ ਕਰਤੀਆਂ।
ਜੀ ਜੀ
ਹੋਇਆ ਕੀ ਵੀ ਅਕਾਊਂਟ ਮੋਨੇਟਾਈਜ਼ ਹੋ ਗਏ, ਪੈਸੇ ਆਉਣ ਲੱਗ ਪਏ।
ਜੀ ਜੀ
ਹੁਣ ਜੇ ਪੈਸੇ ਹੀ ਲੈ, ਜੇ ਪੈਸਿਆਂ ਕਰਕੇ ਸਭ ਕੁਝ ਕਰਨਾ ਹੈ ਤਾਂ ਫਿਰ ਕੋਠੇ ਕਾਹਨੂੰ ਬੰਦ ਕਰਾਏ? ਫਿਰ ਉੱਥੇ ਵੀ ਆਹੀ ਕੁਛ ਹੀ ਚੱਲਦਾ ਸੀ, ਫਿਰ ਕੋਠਿਆਂ 'ਤੇ ਚੱਲ ਜਾਓ, ਠੀਕ ਹੈ ਨਾ, ਫਿਰ ਕੋਠਿਆਂ 'ਤੇ ਜਾ ਕੇ ਨੱਚੋ, ਪੈਸੇ ਤੇ ਉੱਥੇ ਵੀ ਵਾਰਦੇ ਨੇ, ਫਿਰ ਬਾਹਰ ਡਾਂ ਬਾਹਰ ਡਾਂਸਰ ਬਣ ਜਾਓ, ਉੱਥੇ ਚੱਲ ਜਾਓ।
ਜੀ ਬਿਲਕੁਲ।
ਆ ਜੇ ਤੁਸੀਂ ਕਹੋ ਨਾ ਵੀ ਸਾਡੇ ਤੇ ਉਹਨਾਂ 'ਚ ਕੋਈ ਫਰਕ ਨਹੀਂ ਰਹਿ ਗਿਆ, ਕੋਈ ਫਰਕ ਨਹੀਂ ਹੈਗਾ। ਮੈਂ ਤਾਂ ਫਰਕ ਸਮਝਦਾ ਹੀ ਨਹੀਂ ਜੀ। ਹੋ ਸਕਦਾ ਮੇਰੀ ਗੱਲ ਦਾ ਕੋਈ ਗੁੱਸਾ ਕਰੇ ਨਾ ਕਰੇ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਪਰ ਕੋਈ ਫਰਕ ਨਹੀਂ ਰਹਿ ਗਿਆ। ਤੁਸੀਂ ਆਪਣੇ ਫੋਨਾਂ ਦੇ ਵਿੱਚ ਹੀ ਕੋਠੇ ਖੋਲ੍ਹ ਰੱਖੇ ਨੇ, ਤੁਹਾਡਾ ਅਕਾਊਂਟ ਖੋਲ੍ਹੋ ਤੇ ਮਨੋਰੰਜਨ ਦਾ ਸਾਧਨ ਸ਼ੁਰੂ ਹੈ।
ਹਾਂ, ਕੋਠੇ ਤੇ ਜਾਓਗੇ ਨਹੀਂ ਤੇ ਹੱਥ ਦੇ ਵਿੱਚ ਤਾਂ ਕੋਠਾ ਲੈ ਕੇ ਬਹਿ ਗਏ ਹੋ ਤੁਸੀਂ।
ਤੁਹਾਡੀ ਹੱਥ 'ਚ ਹੀ ਬਹਿ ਗਏ ਹੋ, ਜੋ ਉੱਥੇ ਜਾ ਕੇ ਵੇਖਣਾ ਇਕੱਲੇ ਇਕੱਲੇ ਫੋਨ 'ਚ ਆ ਗਿਆ, ਤੁਹਾਡੇ ਅਕਾਊਂਟ 'ਚ ਹੀ ਹੈ। ਅਕਾਊਂਟ ਦੇ ਨਾਂ ਲਿਖ ਕੇ ਨਾ ਅੱਗੇ ਬਰੈਕਟ ਦੇ ਵਿੱਚ ਕੋਠੇ ਲਿਖ ਦਿਓ। ਜਿਹੜੇ ਇਹੋ ਜਿਹੇ ਇਨਫਲੂਐਂਸਰ ਨੇ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਜਿੱਦਾਂ ਦਾ ਤੁਸੀਂ ਕਲਚਰ ਪਰੋਸ ਰਹੇ ਹੋ Punjab ਦਾ, ਇੰਨਾ ਯਾਰ Punjab ਦੇ ਵਿੱਚ ਕੰਟੈਂਟ ਦੀ ਕਮੀ ਹੈ, ਤੁਹਾਨੂੰ ਕੰਟੈਂਟ ਕਿਤੇ ਲੱਭਣ ਜਾਣਾ ਪੈਣਾ।
ਇੰਨਾ ਰਿਚ ਕੰਟੈਂਟ ਹੈ, ਤੁਸੀਂ ਬਹੁਤ ਕੁਝ ਹੈ ਜੀ, ਬਹੁਤ ਕੁਝ।
ਮੈਂ ਕਹਿੰਦਾ ਜੀ ਅੱਜ ਵੀ ਮੈਂ ਇਨਫਲੂਐਂਸਰ ਨੂੰ ਬੇਨਤੀ ਕਰਦਾ, ਮਹਾਰਾਜਾ ਰਣਜੀਤ ਸਿੰਘ ਦੇ ਉੱਤੇ ਕੰਟੈਂਟ ਬਣਾਉਣਾ ਸ਼ੁਰੂ ਕਰੋ। ਮੈਂ ਕਹਿੰਦਾ ਤੁਹਾਡੀ ਉਮਰ ਲੰਘ ਜੂਗੀ, ਕੰਟੈਂਟ ਨਹੀਂ ਮੁੱਕੂਗਾ,
ਔਰ ਜੇ ਦੂਜੀ ਭਾਸ਼ਾ 'ਚ ਇਹਨਾਂ ਦੀ ਭਾਸ਼ਾ 'ਚ ਕਹੀ ਇਹਨਾਂ ਇਹ ਕਹਿਣਗੇ ਮਾਲ ਨਹੀਂ ਵਿਕੇਗਾ, ਮਾਲ ਵੀ ਵਿਕੇਗਾ ਇਹਨਾਂ ਦਾ, ਮਤਲਬ ਕਿ ਵਿਊਜ਼ ਵੀ ਆਣਗੇ।
ਸਭ ਕੁਝ ਆਏਗਾ, ਵਿਊ ਆਏਗਾ। ਤੁਸੀਂ ਚੰਗੀ ਚੀਜ਼ ਦਿਖਾਓ ਨਾ ਜੀ।
ਜੀ
ਗੱਲ ਇਹ ਆ ਵੀ ਉਹ ਊਲ ਫਜ਼ੂਲ ਦਿਖਾ ਕੇ, ਠੀਕ ਹੈ ਜੀ, ਅਗਲਾ ਬਸ ਦੇਖਦਾ ਮੇਰਾ ਇੰਨਾ ਮਿਲੀਅਨ ਆਇਆ, ਥੱਲੇ ਦੇਂਦਾ ਹੀ ਕੋਈ ਨਹੀਂ। ਕਮੈਂਟ ਕਿੰਨਾ ਵੱਜਦਾ, ਉਹ ਕਹਿੰਦਾ ਲੈ ਗਾਲ ਹੀ ਪੈਂਦੀ ਕੋਈ ਨਹੀਂ। ਕਹਿੰਦੇ ਬਦਨਾਮ ਹੁਆ ਤਾਂ ਕਿਆ ਹੁਆ, ਨਾਮ ਤਾਂ ਹੁਆ।
ਅੱਛਾ ਗੁਰਪ੍ਰੀਤ ਜੀ, ਇੱਕ ਨਾ ਹੋਰ ਬੜਾ ਚਿੰਤਾ ਦਾ ਵਿਸ਼ਾ ਹੈ ਕਿ ਜਿਵੇਂ ਮਹਿਰੋਂ ਵਾਲਾ ਹੋਇਆ ਹੈ ਨਾ, ਜਿਵੇਂ ਤੁਸੀਂ ਕਿਹਾ ਕਿ ਪਹਿਲਾਂ ਕੁਝ ਦਹਾਕੇ ਪਹਿਲਾਂ ਚਮਕੀਲੇ ਦਾ ਸਿੱਧਾ ਨਾਮ ਹੀ ਲੈ ਲੈਣਾ ਮੈਂ, ਤੁਸੀਂ ਨਹੀਂ ਲੈਣਾ ਨਾਂ ਲਓ, ਠੀਕ ਹੈ ਨਾ ਜੀ।
ਹੂੰ
ਹੁਣ ਜੇ ਇਹ ਚੱਲਣ ਸ਼ੁਰੂ ਹੋ ਜਾਏਗਾ, ਇਹ ਤਾਂ ਚਿੰਤਾਜਨਕ ਹੈ ਨਾ ਫਿਰ ਕਤਲੇਆਮ ਤਾਂ ਸ਼ੁਰੂ
ਨਹੀਂ, ਦੇਖੋ ਹੈ ਤਾਂ ਚਿੰਤਾਜਨਕ ਹੀ, ਇਹ 'ਚ ਕੋਈ ਦੋ ਰਾਵਾ ਸ਼ੱਕ ਨਹੀਂ। ਲਾਅ ਐਂਡ ਆਰਡਰ ਨੂੰ ਲੈ ਕੇ ਸਵਾਲ ਤਾਂ ਹੈ ਹੀ ਨੇ, ਚਿੰਤਾਜਨਕ ਤਾਂ ਹੈ ਹੀ ਹੈ।
ਜੀ,
ਪਰ ਇਹ ਹੈ ਨਾ ਵੀ ਚੱਲ ਕੋਈ ਤਾਂ ਸਾਹਮਣੇ ਆਇਆ। ਜੇ ਸਰਕਾਰਾਂ
ਪਰ ਐਦਾਂ ਤਾਂ ਫਿਰ ਬਹੁਤ ਆਣਗੇ, ਫਿਰ ਕੀ ਹੋਏਗਾ? ਕਤਲੇਆਮ ਹੋਏਗਾ।
ਸਰਕਾਰਾਂ ਤਾਂ ਫਿਰ ਅਵੇਅਰ ਤਾਂ ਹੀ ਹੋਣਗੀਆਂ ਨਾ, ਫਿਰ ਸਰਕਾਰ ਇੱਥੇ ਤਾਂ ਹੀ ਕੁਛ ਨਾ ਕੁਛ ਤਾਂ ਲੈ ਕੇ ਆਊਗੀ ਨਾ ਵੀ ਬਿੱਲ ਵੀ ਨਹੀਂ ਯਾਰ ਇਸ ਚੀਜ਼ ਨੂੰ ਰੋਕੀਏ, ਲੋਕ ਦੁਖੀ ਨੇ। ਦੇਖੋ ਸਰਕਾਰਾਂ ਨੂੰ ਇਸ ਚੀਜ਼ ਦੀ ਆਵਾਜ਼ ਜ਼ਰੂਰ ਸੁਣਨੀ ਚਾਹੀਦੀ ਹੈ ਬਈ ਲੋਕ ਇੰਨੇ ਕੁ ਪਰੇਸ਼ਾਨ ਨੇ। ਕੋਈ ਗੱਲ ਇਹ ਹੈ ਨਾ ਜੀ, ਕੋਈ ਗੱਲ ਖੁੱਲ੍ਹ ਕੇ ਕਰ ਵੀ ਨਹੀਂ ਸਕਦਾ। ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਚੰਗੇ ਚੰਗੇ ਮੈਚਿਓਰ ਮੈਚਿਓਰ ਲੇਡੀਜ਼ ਉਹ ਵੀ ਇਸ ਕੰਮ ਨੂੰ ਲੱਗੀਆਂ।
ਹੂੰ ਜੀ ਬਿਲਕੁਲ।
ਗੱਲ ਇਹ ਆ ਵੀ ਰੋਕੂਗਾ ਕੌਣ? ਜਿੰਨੇ ਦਾ ਮਾਂ ਨੇ ਰੋਕਣਾ ਸੀ ਉਹਦਾ ਆਪ ਨਾਲ ਖੜ੍ਹ ਕੇ ਰੀਲ ਬਣਾਉਣ ਡਈ ਹੈ। ਪਿਓ ਤਾਂ ਗਿਆ ਦਿਹਾੜੀ ਲਾਉਣ,
ਹਾਂ,
ਪਿਓ ਤਾਂ ਗਿਆ ਦਿਹਾੜੀ ਲਾਉਣ, ਠੀਕ ਹੈ ਨਾ, ਵੀ ਪਿੱਛੇ ਅੱਜ ਦੀ ਹਾਂ ਵੀ ਵੀ ਅੱਜ ਦੀ ਮੈਂ ਰਾਤ ਦੀ ਰੋਟੀ ਲੈ ਕੇ ਆਉਣੀ ਹੈ, ਘਰ ਮੇਰੇ ਬੱਚੇ ਭੁੱਖੇ ਆ, ਮੈਂ ਫੀਸਾਂ ਤਾਰਨੀਆਂ। ਉਹ ਕੁੜੀ ਕਹਿੰਦੀ ਫੀਸ ਦੀ ਗੱਲ ਹੀ ਕੋਈ ਨਹੀਂ, ਮੈਂ ਤਾਂ ਇੰਸਟਾ ਤੋਂ ਕੱਢ ਲੂੰ।
ਹੂੰ
ਠੀਕ ਹੈ ਨਾ। ਹੁਣ ਇੱਕ ਚੰਗੇ ਭਲੇ ਘਰ ਦੀ ਮੈਂ ਇੱਕ ਗੱਲ ਸੁਣਾਉਣਾ ਜੀ, ਮੈਂ ਨਾ ਕਿਸੇ ਦੇ ਘਰ ਗਿਆ,
ਜੀ,
ਬਹੁਤ ਚੰਗਾ ਬੰਦਾ ਸੀ, ਉਹ ਮੈਨੂੰ ਇੰਟਰੋਡਿਊਸ ਕਰਾਇਆ, ਕਹਿੰਦਾ ਜੀ ਇਹ ਮੇਰੀ ਡਾਟਰ ਇਨ ਲਾਅ ਹੈ ਜੀ। ਮੈਂ ਕਿਹਾ ਜੀ ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ। ਕਹਿੰਦਾ ਤੁਸੀਂ ਜਾਣਦੇ ਹੋਵੋਗੇ ਜੀ ਇਹਨਾਂ ਨੂੰ? ਮੈਂ ਕਿਹਾ ਜੀ ਨਹੀਂ, ਮੈਂ ਪਛਾਣਦਾ ਨਹੀਂ। ਲੈ ਇੰਸਟਾਗ੍ਰਾਮ ਦੇ ਇੱਕ ਮਿਲੀਅਨ ਫਾਲੋਅਰ ਹੈ ਜੀ ਇਹਨਾਂ ਦਾ, ਤੁਸੀਂ ਪਛਾਣਦੇ ਨਹੀਂ ਇਹਨਾਂ ਨੂੰ? ਮੈਂ ਕਿਹਾ ਜੀ ਕੀ ਕਮਾਂ।
ਕਿਉਂਕਿ ਤੁਸੀਂ ਉਹ ਕੰਟੈਂਟ ਨਹੀਂ ਦੇਖਦੇ, ਉਹੋ ਜਿਹਾ ਕੰਟੈਂਟ ਨਹੀਂ ਦੇਖਣਾ।
ਨਹੀਂ ਨਹੀਂ, ਗੱਲ ਗੱਲ ਮੈਂ ਨਹੀਂ ਵੇਖਦਾ, ਇੱਕ ਸਹੁਰਾ ਆਪਣੀ ਨੂੰਹ ਨੂੰ ਕਿੱਦਾਂ ਇੰਟਰੋਡਿਊਸ ਕਰਾ ਰਿਹਾ।
ਹਾਂ ਜੀ ਬਿਲਕੁਲ,
ਗੱਲ ਕੰਟੈਂਟ ਵੇਖਣਾ ਨਾ ਵੇਖਣਾ ਇੱਕ ਤਾਂ ਬਾਅਦ ਦਾ ਮਸਲਾ ਹੈ।
ਮਤਲਬ ਪ੍ਰਾਊਡ ਫੀਲ ਕਰ ਰਹੇ ਨੇ।
ਪ੍ਰਾਊਡ ਫੀਲ ਕਰ ਰਹੇ ਨੇ। ਮੈਨੂੰ ਨਹੀਂ ਪਤਾ ਵੀ ਉਹ ਉਹਦਾ ਕੰਟੈਂਟ ਕਿਹੋ ਜਿਹਾ ਹੋਏਗਾ, ਨਾ ਮੈਂ ਉਹਦਾ ਇੰਸਟਾ ਦੇਖਿਆ, ਨਾ ਮੈਂ ਉਹਦਾ ਕੰਟੈਂਟ ਵੇਖਿਆ, ਨਾ ਮੈਂ ਉਹਨੂੰ ਕਦੀ ਵੇਖਿਆ।
ਹਾਂ
ਮੈਨੂੰ ਨਹੀਂ ਪਤਾ ਵੀ ਉਹ ਕੰਟੈਂਟ ਕੀ ਚਲਾਉਂਦੀ ਹੈ ਕੀ ਨਹੀਂ ਚਲਾਉਂਦੀ ਹੈ। ਬਟ ਅੱਜ ਦੀ ਡੇਟ 'ਚ ਇੰਟਰੋਡਕਸ਼ਨ ਕੀ ਹੋ ਗਈ ਹੈ, ਤੁਹਾਡੇ ਇੰਸਟਾ 'ਤੇ ਕਿੰਨੇ ਫੋਲੋਅਰ ਨੇ, ਤੁਹਾਡੇ ਫੇਸਬੁੱਕ 'ਤੇ ਕਿੰਨੇ ਫਰੈਂਡਸ ਨੇ, ਤੁਹਾਡੇ ਲਾਈਕ ਕਿੰਨੇ ਆਉਂਦੇ ਨੇ, ਇਹ ਤੁਹਾਡਾ ਜਿਹੜਾ ਮੋਡ ਆਫ ਪ੍ਰੋਫਾਈਲ ਹੈ। ਅੱਗੇ ਕੀ ਹੁੰਦਾ ਸੀਗਾ ਵੀ ਹਾਂ ਰੰਗਪੁਰੀ ਸਾਹਿਬ ਕੌਣ ਨੇ ਜੀ, ਵੌਇਸ ਆਫ Punjab ਦੇ ਮਾਲਕ ਨੇ, ਠੀਕ ਹੈ ਨਾ ਜੀ, ਵੀ ਅੱਜ ਤੱਕ ਚਲਾਉਂਦੇ ਰਹੇ ਨੇ, ਸਾਨੂੰ ਪਤਾ ਰੰਗਪੁਰੀ ਸਾਹਿਬ ਦੀ ਪ੍ਰੋਫਾਈਲ ਕੀ ਹੈ।
ਜੀ ਜੀ ਹਾਂਜੀ ਜੀ।
ਹੁਣ ਅੱਜ ਕਿਸੇ ਨੂੰ ਇੰਟਰੋਡਿਊਸ ਕਰਾਓ ਤੇ ਉਹਦੀ ਪ੍ਰੋਫਾਈਲ ਕੀ ਹੈ ਜੀ, ਇਹਦੇ ਇੰਸਟਾ ਦੇ ਇੰਨੇ ਵਿਊਅਰ ਨੇ, ਇਹਦੇ ਇੰਸਟਾ ਦੇ ਆਹ ਆਉਂਦੇ ਨੇ। ਸੋ ਇਹ ਵੀ ਭਾਈ ਆ ਜੁੜੇ ਹੱਥ, Punjab ਨੂੰ Punjab ਰਹਿਣ ਦਿਓ। Punjab ਦਾ ਜਿਹੜਾ ਰਿਚ ਕੰਟੈਂਟ ਹੈ, ਮੈਂ ਬੇਨਤੀ ਕਰਦਾ ਯਾਰ ਰਿਚ ਕੰਟੈਂਟ ਕਿ ਦਿੱਕਤ ਕੀ ਹੈ ਰਿਚ ਕੰਟੈਂਟ ਦਿਖਾਉਣ ਦੀ? ਤੁਹਾਨੂੰ ਪਰੇਸ਼ਾਨੀ ਕੀ ਹੈ? ਉਹ ਗੱਲ ਇਹ ਹੈ ਨਾ, ਮਿਹਨਤ ਕਰਨੀ ਪੈਣੀ ਹੈ, ਜਾਣਾ ਪੈਣਾ, ਪੜ੍ਹਨਾ ਪੈਣਾ।
ਅੱਛਾ, ਤੁਸੀਂ ਹਾਂ
ਇੱਥੇ ਦਾ ਫੋਨ ਔਨ ਕੀਤਾ, ਪੰਜ ਕੁ ਮਿੰਟ ਲਾਏ, ਕੋਈ ਗਾਣਾ ਲਾਇਆ ਸਿੱਧੂ ਮੂਸੇ ਵਾਲੇ ਦਾ, ਠੀਕ ਹੈ ਜੀ, ਪੰਜ ਕੁ ਮਿੰਟ ਪੁੱਠੀਆਂ ਸਿੱਧੀਆਂ ਜੀਆਂ ਕੋਈ, ਚਲੋ ਕੀ ਕਹਿਣਾ ਜੀ, ਕੋਈ ਇਹੋ ਜਿਹਾ ਪ੍ਰਦਰਸ਼ਨ ਜਿਹਾ ਕੀਤਾ ਤੇ ਚੱਲ ਹਾਂ ਵੀ ਠੀਕ ਬਣ ਗਿਆ, ਦੋ ਚਾਰ ਇਫੈਕਟ ਲਾਤੇ, ਤਿੰਨ ਕੁ ਫਿਲਟਰ ਲਾਤੇ, ਚੱਲ ਚਾੜ ਦੇ, ਮੁੜ ਕੇ ਉੱਤੇ ਹੈਸ਼ਟੈਗ ਲਾਤੇ, ਆਪਣੇ ਸੌ ਕੁ ਬੰਦਿਆਂ ਨੂੰ ਭੇਜਤੇ।
ਹਾਂ ਹਾਂ
ਜਦੋਂ ਵਿਊ ਆਉਣੇ ਸ਼ੁਰੂ ਹੋ ਗਏ, ਲੈ ਵੀ ਬੱਲੇ ਬੱਲੇ, ਉੱਧਰੋਂ ਪੈਸੇ ਡਿੱਗਣੇ ਆ। ਇਹ ਤਾਂ ਵੇਖਣਾ ਨਹੀਂ ਮੈਂ ਕੀਤਾ ਕੀ ਉਹ 'ਚ, ਮੈਂ ਸਿਰ ਸਵਾਹ ਘੋਲੀ ਹੈ। ਸੋ ਇਹ ਵੀ ਜਿਹੜੀਆਂ ਇੱਜ਼ਤਾਂ ਨੇ ਧੀਓ, ਮੈਂ ਬੇਨਤੀ ਕਰਦਾ ਵੀ ਤੁਸੀਂ ਯੰਗ ਕੁੜੀਆਂ ਹੋ, ਸਾਡੀਆਂ ਧੀਆਂ ਹੋ, ਤੁਸੀਂ ਸਾਡੇ ਸਮਾਜ ਦਾ ਫਿਊਚਰ ਹੋ, ਇੱਜ਼ਤਾਂ ਬਚਾ ਕੇ ਰੱਖੋ। ਤੁਸੀਂ ਕਿਹੜੇ ਪਾਸੇ ਨੂੰ ਤੁਰ ਪਏ?
ਜੀ, ਬਹੁਤ ਮਿਹਰਬਾਨੀ ਖਾਲਸਾ ਜੀ।
ਜੀ।
ਤੇ ਤੁਸੀਂ ਇਹ ਦੇਖਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਗੁਰਪ੍ਰੀਤ ਸਿੰਘ ਖਾਲਸਾ ਜੀ ਨੇ ਬੜੇ ਅੱਛੇ ਤਰੀਕੇ ਨਾਲ ਦੱਸਣ ਦੀ ਕੋਸ਼ਿਸ਼ ਕੀਤੀ ਕਿ ਅੱਜ ਕੀ ਚੱਲ ਰਿਹਾ ਹੈ, ਪਰ ਉਹਨਾਂ ਨੇ ਕਿਹਾ ਕਿ Punjab ਦਾ ਕਲਚਰ ਬਚਾਉਣ ਦੀ ਜ਼ਰੂਰਤ ਹੈ, ਸੋ ਯੂਟਿਊਬਰ, ਸੋਸ਼ਲ ਮੀਡੀਆ ਇਨਫਲੂਐਂਸਰ ਇਸ ਦੇ ਉੱਤੇ ਧਿਆਨ ਦੇਣ। ਕੈਮਰਾਮੈਨ ਪ੍ਰਥਮ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।